ਪੂਰੇ ਪਹੁੰਚ ਜਾਂਦੇ ਨੇ ਤੇ ਜਿਹੜੀ ਇਸ ਟਾਈਮ ਇਹ ਮੀਟਿੰਗ ਰੱਖੀ ਗਈ ਹੈ ਤੇ ਇਹਨਾਂ ਨੇ ਮੇਰੀ RAMLILA ਕਮੇਟੀ ਨੇ ਜਿਹੜੀ ਵੀ ਸਾਡੀ ਮੈਨੇਜਮੈਂਟ ਸੀ ਇਹਨਾਂ ਨੇ ਮੈਨੂੰ ਸਰਵ ਸੰਮਤੀ ਨਾਲ ਪ੍ਰਧਾਨ ਚੁਣਿਆ ਤੇ ਉਸ ਤੋਂ ਬਾਅਦ ਜੀ ਅਸੀਂ ਨੇ RAMLILA ਦੀ ਜੋ ਡੇਟ ਫਾਈਨਲ ਕਰਨੀ ਸੀਗੀ ਉਹ ਕਰੀ ਆਪਾਂ ਨੇ ਜੀ 2 ਅਕਤੂਬਰ ਜਿਹੜੀ ਹੈਗੀ ਸਾਡੀ RAMLILA ਡੇਟ ਜਿਹੜੀ ਥੀ ਉਹ ਫਾਈਨਲ ਹੋ ਚੁੱਕੀ ਹੈ ਤੇ ਔਰ 10 ਸਤੰਬਰ ਨੂੰ ਜਿਹੜੀ ਅਸੀਂ ਝੰਡਾ ਰਸਮ ਕਰਨੀ ਹੈ ਉਸੇ ਉਹਦੇ ਵਾਸਤੇ ਅਸੀਂ ਨੇ ਬਹੁਤ ਹੀ ਬਹੁਤ ਭਾਵੇਂ ਸ਼ੋਭਾ ਯਾਤਰਾ ਕੱਢਣੀ ਹੈ ਜੀ ਤੇ ਜਿੱਦਨਾ ਵੀ ਮਿਲਕੀ ਆਪਾਂ ਇੱਕ ਛੰਡ ਰਸਮ ਕਹਿੰਦੇ ਕਿ ਆਪਾਂ ਛੰਡ ਰਸਮ ਤਦ ਕਰਦੇ ਹਾਂ ਜਦ ਹਨੂਮਾਨ ਜੀ ਆਪਾਂ ਵਿਰਾਜਮਾਨ ਕਰਦੇ ਹਾਂ ਹੁਣ ਉਹਦੀ ਆਗਮਨ ਦੇ ਹੇਠ ਥੱਲੇ ਆ ਕੇ ਅਸੀਂ ਰਾਮ ਲਿਲਾ ਸਟਾਰਟ ਕਰਾਂਗੇ ਤੇ ਹੋਰ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗਾ ਇਸ ਵਾਰੀ ਜਿਹੜੀ ਆਪਾਂ ਰਾਮ ਲਿਲਾ ਤੁਹਾਨੂੰ ਦਿਖਾਵਾਂਗੇ ਉਹ ਬਹੁਤ ਹੀ ਬਹੁਤ ਅਲੱਗ ਲੈਵਲ ਤੇ ਤੁਹਾਡੇ ਸਾਹਮਣੇ ਪ੍ਰਮੋਟ ਕਰਾਂਗੇ ਪਰ ਰਾਮ ਲਿਲਾ ਨੂੰ ਇਸ ਵਾਰੀ ਜੋ ਵੀ ਆਪਣੀ ਰਾਮ ਲਿਲਾ ਹੈ ਅ ਟਰਸਟ ਹੋ ਗਈ ਜਿੱਦਾਂ ਵੀ ਤੁਹਾਨੂੰ ਪਹਿਲਾਂ ਵੀ ਅਸੀਂ ਨੇ ਬਹੁਤ ਚੇਂਜਸ ਲੈ ਕੇ ਆਏ ਤੇ ਇਸ ਰਾਮ ਲਿਲਾ ਚ ਕੀ ਸੀ ਇੱਕ ਟਰਸਟ ਲਗਾਈ ਸੀ ਕਿ ਐਲਈਡੀ ਪਾਲਸ ਰੀਨ ਵਗੈਰਾ ਲਗਾਈ ਸੀ ਸੀ ਕਿ ਜੀ ਇਹ ਲੜਕੀਆਂ ਨੇ ਬੱਚਿਆਂ ਨੇ ਰੋਲ ਵੀ ਕਰੇ ਸੀ ਕਿ ਇਸ ਵਾਰ ਲੜਕੀਆਂ ਹੋਰ ਵੀ ਉੱਪਰ ਕੇ ਸਾਡੀ ਡਰਾਮ ਲਾ ਕਮੇਡੀ ਵਿੱਚ ਸ਼ਾਮਿਲ ਹੋ ਰਹੀ ਨੇ ਤੇ ਉਸ ਤੋਂ ਬਾਅਦ ਥੋੜਾ ਮੈਂ ਕਹਿਣਾ ਚਾਹਾਂਗਾ ਕਿ ਇੱਕ ਟਰਸਟ ਜਿਹੜੀ ਆਪਾਂ ਕ੍ਰਿਸ਼ਨਾ ਮੰਡੀ ਅੰਦਰ ਲਾ ਰਹੇ ਹਾਂ 60x60 ਦੀ ਉਹ ਬਹੁਤ ਹੀ ਬਹੁਤ ਟੱਕਰੀ ਲੈਵਲ ਬਗ ਲਗਾਣ ਲੱਗੀ ਹੈ ਜੀ ਜਿਹਦੇ ਵਿੱਚ ਆਪਾਂ ਨੂੰ ਹਰੇਕ ਚੀਜ਼ ਦੀ ਫੈਸਿਲਿਟੀ ਦੇਈ ਜਾਵਾਂਗੀ ਤੇ ਹਰੇਕ ਚੀਜ਼ ਦਾ ਪਾਣੀ ਦਾ ਪ੍ਰਬੰਧ ਵਾਟਰ ਦਾ ਪ੍ਰਬੰਧ ਕਰਿਆ ਜਾਵੇਗਾ ਔਰ ਜਿੱਕਣਾ ਵੀ ਮਤਲਬ ਕਿ ਸੜੀ ਰਾਮਲਾ ਕਮੇਡੀ ਨੇ ਜਿੱਦਾਂ ਵੀ ਫੈਸਲਾ ਲਿਆ ਜੀ ਉਹ ਤੁਹਾਡੇ ਸਾਹਮਣੇ ਅਸੀਂ ਦੱਸ ਦਿੱਤਾ ਜੀ। ਰਾਮਲਾ ਨਾਟਕ ਦਾ ਮੰਚਰ ਕਿੰਨੇ ਵਜੇ ਸਟਾਰਟ ਹੋਵੇਗਾ ਜੀ ਕਿੰਨੇ ਵਜੇ ਤੱਕ ਲਗਾਤਾਰ ਚੱਲੇਗਾ? ਜਿਹੜਾ ਰਾਮਲਾ ਦੀ ਟਾਈਮਿੰਗ ਹੈ ਜੀ ਉਹ ਤਕਰੀਬਨ ਆਪਣੀ 8 ਵਜੇ ਸਟਾਰਟ ਹੋ ਜਾਏਗੀ ਔਰ ਪ੍ਰਭੂ ਦੀ ਇੱਛਾ ਨਾਲ ਜਿੰਨਾ ਵੀ ਹੋਏ ਉਸ ਹਿਸਾਬ ਨਾਲ ਸਪੰਨ ਕੀਤਾ ਜਾਵੇਗਾ। ਜੇ ਕੋਈ ਕਲਾਕਾਰ ਕੋਈ ਸ਼ਹਿਰ ਵਾਸੀ ਪਾਰਟਿਸਿਪੇਟ ਕਰਨਾ ਚਾਹੁੰਦਾ ਹੋਵੇ ਤਾਂ ਕਿਸ ਦੇ ਨਾਲ ਸੰਪਰਕ ਕਰ ਸਕਦਾ ਹੈ ਨਾਟਕ ਲਈ ਅ ਜਿਹੜੇ ਜਿਹਨੇ ਵੀ ਆਪਣੇ ਕੋਈ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ ਸਾਡੇ ਮਨੀਸ਼ ਵਰਮੇ ਡਾਇਰੈਕਟਰ ਸਾਹਿਬ ਦੀ ਨੋਨੀ ਨੋਨੀ ਗੁਪਤਾ ਜੀ ਡਾਇਰੈਕਟਰ ਜੀ ਇਹਨਾਂ ਨਾਲ ਦੋਨਾਂ ਨਾਲ ਸੰਪਰਕਿਤ ਕਰਿਆ ਜਾਵੇ ਜੀ ਤੇ ਤੁਹਾਡੇ ਜਿਹੜਾ ਨੰਬਰ ਹੈਗਾ ਜੀ ਤੇ ਤੁਹਾਨੂੰ ਅਸੀਂ ਨੰਬਰ ਤੁਹਾਨੂੰ ਦੱਸ ਦਿੰਦੇ ਹਾਂ ਜਿਹੜਾ ਸਾਡਾ ਮਤਲਬ ਕਿ ਨੰਬਰ ਹੈ ਉਹ ਹੈਗਾ 9988 526655 ਇਹ ਨੰਬਰ ਤੇ ਤੁਸੀਂ ਸੰਪਰਕ ਕਰੋ ਮੈਂ ਇੱਕ ਵਾਰ ਫੇਰ ਤੁਹਾਨੂੰ ਕੰਟੈਕਟ ਦੱਸੂਗਾ ਕਿ 9988526655 ਇਹ ਤੁਹਾਨੂੰ ਕੰਟੈਕਟ ਦਿੱਤਾ ਗਿਆ ਹੈ ਕਿ ਕੋਈ ਵੀ ਆਪਣਾ ਬੱਚਾ ਤੁਸੀਂ ਪ੍ਰਭੂ શ્રી ਰਾਮ ਜੀ ਨਾਲ ਜੋੜਨਾ ਚਾਹੁੰਦੇ ਨੇ ਕੋਈ ਵੀ ਮਤਲਬ ਕਿ ਕੋਈ ਵੀ ਰੋਲ ਵਾਸਤੇ ਤੁਸੀਂ ਕੋਈ ਨਾ ਕੋਈ ਚਾਹਵਾਨ ਹੋ ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਨੇ ਤੇ ਆਪਾਂ ਤੁਹਾਡੇ ਨਾਲ ਹਰ ਟਾਈਮ ਅਵੇਲੇਬਲ ਰਹਾਂਗੇ ਜੀ ਤੇ ਮੈਂ ਤਾਂ ਚਾਹੁੰਦਾ ਕਿ ਜਿਹੜੇ ਆਪਣੇ ਯੂਥ ਹੈ ਜਿਹੜੇ ਬੱਚੇ ਹੈ ਉਹ ਮੂਰੇ ਆਉ ਕਿ ਇਸ ਚੀਜ਼ ਨੂੰ ਆਪਣੇ ਇੱਕ ਹਫਤੇ ਬੜੀ ਵਧੀਆ ਗੱਲ ਇਹ ਹੈ ਜੀ ਕਿ ਜਿਹੜੇ ਬੱਚੇ ਸਾਡੇ ਨਾਲ ਜੁੜਨ ਜਾ ਰਹੇ ਹੈ ਜੀ ਔਰ ਕਾਫੀ ਆਲਮੋਸਟ ਬੱਚੇ ਸਾਡੇ ਨੇ ਬਹੁਤ ਪਿਛਲੀ ਵਾਰ ਵੀ ਬਹੁਤ ਅੱਛੇ ਤਰ੍ਹਾਂ ਦੇ ਨਾਲ ਪਾਰਟਿਸਪੇਟ ਕੀਤੀ ਹੈ ਤੇ ਔਰ ਬਹੁਤ ਹੀ ਬਹੁਤ ਤਰੀਕੇ ਨਾਲ ਤੁਹਾਨੂੰ ਸੀਨ ਵੀ ਦਿਖਾਏ ਗਏ ਨੇ ਤੇ ਉਹਨਾਂ ਬਹੁਤ ਉਤਸ਼ਾਹ ਸੀਗਾ ਸਾਡੇ ਡਾਇਰੈਕਟਰ ਸਾਹਿਬਾਂ ਨੇ ਬਹੁਤ ਮਿਹਨਤ ਕੀਤੀ ਉਹਨਾਂ ਦੇ ਬੱਚਿਆਂ ਤੇ ਤੇ ਮੈਂ ਡਾਇਰੈਕਟਰ ਸਾਹਿਬ ਦਾ ਵੀ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਕਰਨਾ ਚ ਕਰ ਛੱਡ ਕੇ ਬੱਚਿਆਂ ਤੇ ਬਹੁਤ ਮਿਹਨਤ ਕਰਦੇ ਨੇ ਸਾਡੀ ਮੈਨੇਜਮੈਂਟ ਦੇ ਸਟਾਫ ਦੇ ਜਿੰਨੇ ਵੀ ਸਮੂਹ ਮੈਂਬਰ ਸਾਡੇ ਇਸ ਟਾਈਮ ਉਰੇ ਵਿਰਾਜਮਾਨ ਹੈ ਉਹ ਹਮੇਸ਼ਾ ਮਤਲਬ ਕਿ ਜਦ ਵੀ ਕਹਿੰਦੇ ਕਿ ਸਾਡੀ ਜਿਹੜੀ ਰਾਮਲਾ ਹੁੰਦੀ ਹੈ ਟੋਟਲ 9 ਦਿਨ ਦੀ ਹੁੰਦੀ ਹੈ ਪਰ ਜਿਹੜੇ ਸਾਡਾ ਰਾਮਲੀਲੇ ਦਾ ਕੰਮ ਹੁੰਦਾ ਹੈ ਉਹ ਸਾਡਾ 1.5 ਮਹੀਨਾ ਪਹਿਲੇ ਸਟਾਰਟ ਹੋ ਜਾਂਦਾ ਤੇ ਉਸ ਹੀ ਹਿਸਾਬ ਨਾਲ ਜੀ ਜਿੰਨੇ ਵੀ ਸਾਡੇ ਇਸ ਟਾਈਮ ਮੈਨੇਜਮੈਂਟ ਸਾਡੀ ਮੈਨੇਜਮੈਂਟ ਦੇ ਇਸ ਟਾਈਮ ਮੌਜੂਦ ਗਏ ਆ ਉਰੇ ਅ ਕਲਾਕਾਰ ਵੀ ਨੇ ਮੈਨੇਜਮੈਂਟ ਦੇ ਅਹੁਦੇਦਾਰ ਵੀ ਨੇ ਤੇ ਅਸੀਂ ਆਪਣਾ ਵਧੀਆ ਤਰੀਕੇ ਨਾਲ ਪਰਿਵਾਰ ਪਰਿਵਾਰਿਕ ਮਿਲਜੁਲ ਕੇ ਅਸੀਂ ਕੰਮ ਕਰਦੇ ਆਂ ਰਿਆਸਲ ਘਾਤ ਤੋਂ ਸ਼ੁਰੂ ਹੋਣੀ ਹੈ ਰਿਆਸਲ ਤਕਰੀਬਨ ਜੀ ਆਪਣੀ ਰਿਆਸਲ ਆਪਣੀ ਹੋ ਜੇਗੀ ਘਟੂ ਘਟ 24 ਸਤੰਬਰ ਤੋਂ ਬਾਅਦ ਰਿਆਸਲ ਚਾਰਟ ਕਰ ਦਿੰਗੇ ਜੀ 24 ਸਤੰਬਰ ਤੋਂ ਰਿਹਸਲ ਸਟਾਰਟ ਕਰ ਦਿੰਗੇ ਜੇ ਅਗਰ 24 ਤੋਂ ਜਿਹੜੀ ਅਸੀਂ ਜਿਹੜੀ 24 ਜਿਹੜੀ 24 ਸਤੰਬਰ ਹੈ ਅਸੀਂ ਇਹ ਰਿਹਸਲ ਤਾਂ ਕਰਕੇ ਡੇਟ ਰੱਖੀ ਹੈ ਕਿਉਂਕਿ ਇਹ ਥੋੜੀ ਇੱਕ ਮਲਕੀ ক্লোਜ਼ ਡੇਟ ਰੱਖੀ ਹੈ ਉਸ ਤੋਂ ਪਹਿਲਾਂ ਜਿਹੜੇ ਬੱਚਿਆਂ ਨੂੰ ਅਸੀਂ ਰਿਹਸਲ ਕਰਾਣੀ ਹੈ ਜਿੱਕਣਾ ਕੋਈ ਲੜਕੀਆਂ ਵਗੈਰਾ ਕੁਝ ਵੀ ਹੋ ਗਈ ਰਿਹਸਲ ਵਾਸਤੇ ਉਹ ਅਸੀਂ ਪਹਿਲਾਂ ਹੀ ਉਹਨਾਂ ਦੀ ਟ੍ਰੇਨਿੰਗ ਸਟਾਰਟ ਕਰ ਦਿੰਗੇ ਜੀ ਤੇ ਉਹਨਾਂ ਨੂੰ ਹਰੇਕ ਵਾਰੀ ਜਿੱਕੜਾ ਤੁਹਾਨੂੰ ਨੰਬਰ ਕੰਟੈਕਟ ਦਿੱਤਾ ਗਿਆ ਜੀ ਉਹ ਉਹਨਾਂ ਵਾਸਤੇ ਅਸੀਂ ਰਿਹਸਲ ਸਟਾਰਟ ਕਰਾਂਗੇ ਅਮਰੀਤ ਜੀ ਤੁਸੀਂ ਕੀ ਜਾਣਕਾਰੀ ਦੇ ਸਕਦੇ ਹੋ ਇਸ ਵਾਰ ਪਹਿਲਾਂ ਤਾਂ ਸਾਰੇ ਸ਼ਹਿਰ ਨੂੰ ਇਹ ਨੇ ਪ्रेस क्लब ਦੇ ਪ੍ਰਧਾਨ ਹੈ ਸਭ ਨੂੰ ਜੈ ਸ਼੍ਰੀ ਰਾਮ ਤੇ ਜਿਵੇਂ ਕਿ ਸਾਡੇ ਛੋਟਾ ਭਰਾ ਗੋਪੀ ਰਾਣਾ ਜੀ ਜਿਹਨੂੰ ਅਸੀਂ ਪੂਰੀ ਸਰਸਮਤੀ ਨਾਲ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਇਹਨਾਂ ਨੂੰ ਬਹੁਤ بڑا ਉੱਤਾ ਦਿੱਤਾ ਹੈ ਸਾਡੀ ਸ਼੍ਰੀ ਰਾਮ ਮੇਲਾ ਕਮੇਟੀ ਕ੍ਰਿਸ਼ਨਾ ਮੰਦਿਰ ਰਜਿਸਟਰਡ ਹੈ ਜੋ ਉਸ ਕਰਾਲੀ ਦੇ ਇਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਇਸ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਹੈ ਕਿ ਇਹ ਬਹੁਤ ਤਨ ਤੇ ਮਨ ਨਾਲ ਸੇਵਾ ਕਰਦਾ ਛੋਟਾ ਭਰਾ ਸਾਡਾ ਲਾਸਟ 2 3 4 ਸਾਲਾਂ ਤੋਂ ਸ਼ਹਿਰ ਵਾਸੀ ਆ ਰਹੇ ਤੁਸੀਂ ਦੇਖਿਆ ਸਾਰਿਆਂ ਨੇ ਕਿ ਬੜੇ ਹੀ ਨੇ ਸ਼ਪਾਕ ਸੇਵਾ ਹੈ ਕਰਦਾ ਇਹ ਜਿਹਨੂੰ ਵਾਧੇ ਵਾਦੇ ਹੈ ਧਰਮ ਨਾਲ ਜੋੜਦਾ ਹੈ ਤੇ ਆਪਣੇ ਜਿੰਨੇ ਵੀ ਭਾਈਚਾਰਾ ਹੈ ਉਹਦੇ ਨਾਲ ਇਹਦਾ ਬਹੁਤ ਜ਼ਿਆਦਾ ਸਹਿਯੋਗ ਹੈ ਤੇ ਦੂਸਰੀ ਗੱਲ ਜਿਵੇਂ ਕਿ ਅੱਜ ਆਪਾਂ ਸਾਰੇ ਇਕੱਠੇ ਹੋਏ ਜਿਵੇਂ ਗੱਲ ਕੀਤੀ ਸਾਡੀ ਮੀਟਿੰਗ ਵਿੱਚ ਮੇਨ ਇਥੇ ਦੋ ਤਿੰਨ ਮੁੱਦੇ ਨੇ ਇੱਕ ਤਾਂ ਪ੍ਰਧਾਨਗੀ ਦਾ ਜੋ ਸਾਡੇ ਭਰਾ ਨੂੰ ਬਣਾਇਆ ਗਿਆ ਇਹਨੇ ਮੈਨੇਜਮੈਂਟ ਅੱਜ ਚੁਣੀ ਗਈ ਹੈ ਜਿਹਦੇ ਵਿੱਚ ਮੰਨੂ ਮਨੀਸ਼ ਵਰਮੀ ਤੇ ਮੇਰੇ ਵੱਡੇ ਵੀਰ ਜੀ ਸੰਦੀਪ ਨੌਨੀ ਜੀ ਨੂੰ ਡਾਇਰੈਕਟਰ ਬਾਕੀ ਜਿਵੇਂ ਜਿਵੇਂ ਸਾਡੇ ਪ੍ਰਧਾਨ ਜੀ ਜੀ ਨੂੰ ਅਹੁਦੇ ਦਵਾਂਗੇ ਸਾਡੇ ਰਵੀਵੀਰ ਜੀ ਹੈ ਨੋਨਾ ਵੀਰ ਜੀ ਹੈ ਸਾਡੇ ਵੱਡੇ ਵੀਰ ਜੀ ਇੱਧਰ ਚੰਨਾਬੇਰ ਜੋ ਜੋ ਇਹਨਾਂ ਸਾਨੂੰ ਸੇਵਾ ਦਿੱਤੀ ਉਹ ਵਖਰੇਾਂਗੇ ਜੀ ਤੇ ਪੂਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕ੍ਰਿਸ਼ਨਾ ਮੰਡੀ ਵਿੱਚ ਹੀ ਸਾਡੀ 10 ਦਿਨਾਂ ਦਾ ਮੇਲਾ ਚੱਲੇਗੀ ਜੋ ਅਸੀਂ 2 ਅਕਤੂਬਰ ਤੋਂ ਸ਼ੁਰੂ ਕਰ ਰਹੇ ਹਾਂ ਤੇ ਝੰਡਾ ਰਸਮ ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਕਿਹਾ ਹੈ ਉਹ ਆਪਣੀ 10 ਸਤੰਬਰ ਨੂੰ ਦਿਨ ਮੰਗਲਵਾਰ ਨੂੰ ਪੂਰੇ ਭਵਿਆ ਸ਼ੋਭਾ ਯਾਤਰਾ ਨਾਲ ਚੱਲੀ ਜਾਏ ਇਹਦਾ ਇੱਕ ਬਹੁਤ بڑا ਇੱਕ ਆਰੰਭ ਕਿਹਾ ਜਾਂਦਾ ਹੈ ਕਿ ਇੱਥੇ ਪ੍ਰਭੂ ਮਹਾਵੀਰ ਜੀ ਦਾ ਕਿਆ ਕਹਿੰਦੇ ਆਸ਼ੀਰਵਾਦ ਲੈ ਕੇ ਹੀ ਅਗੇ ਪ੍ਰੋਗਰਾਮ ਸ਼ੁਰੂ ਹੁੰਦੇ ਆ ਤੇ ਬਾਕੀ ਅਸੀਂ ਪੂਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ ਠੀਕ ਹੈ ਤੇ ਜਿੰਨੇ ਬੱਚੇ ਵੀ ਜਿਵੇਂ ਤੁਸੀਂ ਪੁੱਛਿਆ ਸੀਗਾ ਕਿ ਜਿੰਨੇ ਬੱਚੇ ਵੀ ਸਾਡੇ ਨਾਲ ਜੁੜਨਾ ਚਾਹੁੰਦੇ ਨੇ ਸ਼ਹਿਰ ਦਾ ਕੋਈ ਵੀ ਸਭ ਨੂੰ ਖੁੱਲਾ ਸੱਦਾ ਹੈ ਸਾਡੀ ਮੈਨੇਜਮੈਂਟ ਕੰਨੀ ਤੋਂ ਸਾਡੇ ਕਲਾਕਾਰਾਂ ਕੰਨੀ ਤੋਂ ਕਿ ਜਿਹੜਾ ਬੱਚਾ ਛੋਟਾ ਵੱਡਾ ਕੋਈ ਕੁੜੀਆਂ ਜਿਵੇਂ ਲਾਸਟ ਇਅਰ ਬੱਚੀਆਂ ਆਈਆਂ ਸੀਗੀਆਂ ਸਾਡੇ ਕੋਲ ਦੋ ਤਿੰਨ ਸਾਡੇ ਕੰਮ ਤੇ ਮੋਸਟ ਵੈਲਕਮ ਹੈ ਅਸੀਂ ਆਪਣੀ ਵੱਧ ਤੋਂ ਵੱਧ ਮਿਹਨਤ ਕਰਾਵਾਂਗੇ ਉਹਨਾਂ ਨੂੰ ਇਹ ਸਾਨੂੰ ਵੀ ਅੱਗੇ ਨੂੰ ਕਲਾਕਾਰਾਂ ਦੀ ਬਹੁਤ ਲੋੜ ਹੈ ਕਿਉਂਕਿ ਇਹ ਕੰਮ ਇੱਕ ਜਾਂ ਦੋ ਜਾਂ 10 ਬੰਦਿਆਂ ਦਾ ਨਹੀਂ ਪੂਰੇ ਸ਼ਹਿਰ ਦੇ ਸਹਿਯੋਗ ਨਾਲ ਹੀ ਚੱਲਦਾ ਹੈ ਤੇ ਇਹੀ ਗੱਲ ਨੂੰ ਮੈਂ ਮੁੱਦੇ ਨੇ ਜੇ ਰੱਖਦਾ ਹੋਇਆ ਪੂਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਕਿ ਸਾਡੀ ਮੈਨੇਜਮੈਂਟ ਦੇ ਇੰдый ਸਾਥ ਦੇਣ ਜੈ ਸ਼੍ਰੀ ਰਾਮ ਮਨੀ ਜੀ ਜਿਹੜਾ ਪਿਛਲੀ ਵਾਰ ਬਜਟ ਕਾਫੀ ਸੀਗਾ ਤੇ ਰਾਮ ਦਾ ਬੜੀ ਵਧੀਆ ਹੋਈ ਸੀਗੀ ਤੇ ਇਸ ਵਾਰ ਉਸ ਤੋਂ ਵੀ ਵੱਧ ਦਾ ਬਜਟ ਲੱਗ ਰਿਹਾ ਤੇ ਕਿਸ ਤਰ੍ਹਾਂ ਇਹਨੂੰ ਮੇਨਟੇਨ ਕਰੋਗੇ ਦੇਖੋ ਜੀ ਲਾਸਟ ਈਅਰ ਬਹੁਤ ਸਾਰਾ ਨਾ ਮਿਲੀ ਸਾਰੇ ਸ਼ਹਿਰ ਤੋਂ ਸਾਰੇ ਤੁਹਾਡੇ ਭਰਾਵਾਂ ਤੋਂ ਕਿ ਬਹੁਤ ਵਧੀਆ ਰਾਮ ਮਿਲਣਾ ਹੋਈ ਇਸ ਵਾਰ ਵੀ ਅਸੀਂ ਪ੍ਰਭੂ ਰਾਮ ਦੇ ਅਸ਼ੀਰਵਾਦ ਨੂੰ ਰਾਮ ਦੇ ਪ੍ਰਭੂ ਰਾਮ ਦੇ ਅਸ਼ੀਰਵਾਦ ਲੈ ਕੇ ਉਹਨਾਂ ਦੀ ਆਗਿਆ ਨਾਲ ਉਹਨਾਂ ਦੇ ਅਸ਼ੀਰਵਾਦ ਨਾਲ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਵੱਦ ਤੋਂ ਵੱਦ ਅਸੀਂ ਸ਼ਹਿਰ ਵਾਸੀਆਂ ਦਾ ਮਨੋਰੰਜਨ ਕਰ ਸਕੀਏ ਕਿਉਂਕਿ ਇਹ ਇੱਕ ਮੰਚ ਹੈ ਜਿਸ